ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ Nawanshahr ਦੇ ਨਾਲ ਲੱਗਦੇ ਪਿੰਡ ਜੇਠੂ ਮਜਾਰਾ ਅਤੇ ਲੰਗੜੋਏ ਦੇ ਵਿਚਕਾਰ ਮੌਜੂਦ ਹਾਂ। ਖੇਤਾਂ ਦੇ ਵਿੱਚ ਆਹ ਖੂਹ ਹੈ, ਸੁੱਕਾ ਖੂਹ ਹੈ ਔਰ ਤੀਹ ਫੁੱਟ ਦੇ ਕਰੀਬ ਇਹ ਖੂਹ ਡੂੰਘਾ ਹੋਣਾ ਔਰ ਰਾਤ ਦਾ ਦੱਸਿਆ ਜਾ ਰਿਹਾ ਇੱਥੇ ਇੱਕ ਜਿਹੜਾ ਕੁੱਤਾ ਆ ਉਹ ਹੇਠਾਂ ਡਿੱਗਿਆ ਹੋਇਆ। ਤਿੰਨ ਕੁ ਸਾਲ ਦਾ ਕੁੱਤਾ ਲੱਗ ਰਿਹਾ, ਉਸ ਦੀ ਉਮਰ ਤਿੰਨ ਕੁ ਸਾਲ ਲੱਗ ਰਹੀ ਹੈ। ਔਰ ਰਵਿੰਦਰ ਵੀਰਾ ਇਹ ਜਦੋਂ ਖੇਤਾਂ ਵੱਲ ਨੂੰ ਆਉਂਦਾ ਤਾਂ ਕਹਿੰਦਾ ਕਿ ਮੈਂ ਕੁੱਤੇ ਦੇ ਰੋਣ ਦੀ ਆਵਾਜ਼ ਸੁਣੀ, ਤਾਂ ਫਿਰ ਜਦੋਂ ਹੇਠਾਂ ਦੇਖਿਆ ਤਾਂ ਪਤਾ ਲੱਗਾ ਕਿ ਕੁੱਤਾ ਹੇਠਾਂ ਡਿੱਗਿਆ ਹੋਇਆ ਤੇ ਉਹ ਰੋ ਰਿਹਾ ਸੀ, ਪਰੇਸ਼ਾਨ ਹੈ। ਉਸ ਬੇਜ਼ੁਬਾਨ ਦੀ ਜ਼ੁਬਾਨ ਨੂੰ ਇਹਨਾਂ ਨੇ ਸਮਝਿਆ ਔਰ ਆਪਣੇ ਵੱਲੋਂ ਹੁਣ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ, ਨਾਲ ਅਸੀਂ ਵੀ ਇਹਨਾਂ ਦਾ ਸਹਿਯੋਗ ਦੇਣ ਇੱਥੇ ਪਹੁੰਚੇ ਹਾਂ। ਔਰ ਵੈਸੇ ਵੀ ਖੂਹ ਇੱਕ ਸਾਈਡ ਤੋਂ ਢੱਠਾ ਹੋਇਆ, ਜਿਸ ਪਾਸਿਓਂ ਸਾਡੇ ਕੈਮਰਾਮੈਨ ਸਾਹਿਬ ਵੀਡੀਓ ਬਣਾ ਰਹੇ ਆ ਉਧਰ ਕਾਫੀ ਢੱਠਾ ਹੋਇਆ ਜਿਹੜਾ ਇਹ ਖੂਹ, ਤਾਂ ਹੇਠਾਂ ਜਿਹੜਾ ਕੁੱਤਾ ਡਿੱਗ ਗਿਆ ਔਰ ਉਸ ਨੂੰ ਬਚਾਉਣ ਦੀ ਜਿਹੜੀ ਜੱਦੋ-ਜਹਿਦ ਚੱਲ ਰਹੀ ਹੈ। ਹਾਲਾਂਕਿ ਟੋਕਰੀ ਇਹਨਾਂ ਵੱਲੋਂ ਜਿਹੜੀ ਥੱਲੇ ਤੱਕ ਪਹੁੰਚਾ ਦਿੱਤੀ ਗਈ ਹੈ, ਲੇਕਿਨ ਹੁਣ ਕੁੱਤੇ ਨੂੰ ਸਮਝਾਉਣਾ ਵੀ ਮੁਸ਼ਕਿਲ ਹੈ। ਜੇ ਉਹ ਬੇਜ਼ੁਬਾਨ ਹੈ ਤਾਂ ਆਪਣੀ ਜ਼ੁਬਾਨ ਨਾਲ ਉਸ ਨੂੰ ਸਮਝਾਉਣਾ ਵੀ ਮੁਸ਼ਕਿਲ ਹੈ, ਲੇਕਿਨ ਇਹੀ ਇਨਸਾਨੀਅਤ ਦਾ ਫਲਸਫਾ ਹੈ। ਰਵਿੰਦਰ ਜੀ ਜਿਹੜਾ ਇਹਨਾਂ ਨੇ ਟੋਕਰੀ ਜਿਹੜੀ ਹੈ ਉਹ ਰੱਸੇ 'ਚ ਪਾ ਕੇ ਹੇਠਾਂ ਤੱਕ ਪਹੁੰਚਾਈ, ਇੱਕ ਤਰੀਕੇ ਦਾ rescue operation ਚੱਲ ਰਿਹਾ। ਰੋਟੀ ਵੀ ਜਿਹੜੀ ਹੈ ਉਹ ਟੋਕਰੀ ਦੇ ਵਿੱਚ ਸੀਗੀ। ਹੁਣ ਕੁੱਤੇ ਨੂੰ ਸਮਝਾਉਣਾ ਮੁਸ਼ਕਿਲ ਹੈ, ਹਾਲਾਂਕਿ ਉਹਦੀਆਂ ਅੱਖਾਂ ਜਿਹੜੀਆਂ ਆ ਉਹ ਤੋਂ ਉਹਦੀ ਬੇਚੈਨੀ, ਉਹਦਾ ਡਰ, ਉਹਦਾ ਫਿਕਰ ਸਾਫ਼ ਨਜ਼ਰ ਆ ਰਿਹਾ। ਦਿਖਾ ਦਿਓ, ਜਿਹੜਾ ਕੁੱਤਾ ਉੱਪਰ ਵੱਲ ਦੇਖ ਰਿਹਾ, ਲੇਕਿਨ ਉਹਦੇ ਅਸੀਂ ਸ਼ੁਭ ਚਿੰਤਕ ਜਾਂ ਵੈਲ ਵਿਸ਼ਰ ਹਾਂ, ਉਹਨੂੰ ਇਹ ਸਮਝਾਉਣਾ ਵੀ ਬੜਾ ਔਖਾ ਹੈ। ਤਾਂ ਇੱਕ ਵਾਰ ਜੇ ਉਸ ਨੂੰ ਸਮਝ ਪੈ ਜਾਂਦੀ ਹੈ, ਉਹ ਟੋਕਰੀ 'ਚ ਬਹਿ ਜਾਂਦਾ ਹੈ, ਤਾਂ ਉਹਨੂੰ ਉੱਪਰ ਲੈ ਕੇ ਆਉਣਾ ਆਸਾਨ ਰਹੇਗਾ, ਲੇਕਿਨ ਇਹ ਗੱਲ ਉਸ ਤੱਕ ਸਮਝਾਈ, ਉਸ ਤੱਕ ਪਹੁੰਚਾਈ ਕਿਵੇਂ ਜਾਵੇ, ਇਹ ਵੀ ਵੱਡੇ ਸਵਾਲ ਨੇ।
ਹੀ ਆ ਭਾਜੀ ਇੱਥੋਂ ਨਾਲ।
ਅਵਾਰਾ ਹੀ ਆ, ਅਵਾਰਾ ਵੀ ਆ, ਬੇਸਹਾਰਾ ਵੀ ਆ। ਤੋਏ ਤੋਏ ਹੇਠਾਂ ਜਾਣਾ ਵੀ ਔਖਾ ਹੈ ਨਾ ਭਾਜੀ।
ਹੂੰ, ਹੇਠਾਂ ਵੱਡੇ ਬੰਦੇ ਦਾ ਔਖਾ ਭਾਜੀ।
ਹੂੰ, ਤੇ ਬੱਚਾ ਜਾਊਗਾ ਤਾਂ ਉਹ ਵੀ ਟੈਨਸ਼ਨ ਵਾਲੀ ਗੱਲ ਹੈ ਨਾ,
ਹੂੰ।
ਡੂੰਘਾ ਜ਼ਿਆਦਾ ਹੈ।
ਆਹ ਜੇ ਹੁੰਦੀ ਫੇਰ ਮਰ ਜਾਣਾ ਸੀਗਾ।
ਹੂੰ, ਜੇ ਗੈਸ ਬਣੀ ਹੁੰਦੀ ਪੁਰਾਣੇ ਖੂਹ 'ਚ,
ਹਾਂ ਹਾਂ।
ਗੈਸ ਬਣੀ ਨਹੀਂ, ਸ਼ੁਕਰ ਹੈ।
ਆਹ ਇਹ ਸ਼ੁਕਰ ਆ ਵੀ ਇੰਨਾ ਸਹੀ ਹੈ।
ਇਹਦੇ ਵਿੱਚ ਰੋਟੀ ਹੋਰ ਪਾ ਕੇ ਜਾਂ ਇਹ ਹੈ ਭਾਜੀ ਕਿਹਨਾਂ ਦਾ ਖੂਹ?
ਇਹ ਭਾਜੀ ਆਲੇ ਦੁਆਲੇ ਆ ਜਿੰਨੇ ਖੇਤ ਆ ਸਾਰਿਆਂ ਨੂੰ ਲੱਗਦਾ ਆ, ਸਾਂਝਾ ਹੀ ਆ ਮਤਲਬ ਇਹ।
ਸਾਰਿਆਂ ਦਾ ਸਾਂਝਾ ਖੂਹ ਆ।
ਹਾਂ।
ਤੇ ਵੀ ਇਹਨੂੰ ਕਵਰ ਕੁਵਰ ਨਹੀਂ ਸੀ ਕਰਨਾ?
ਇਹ ਕਵਰ ਭਾਜੀ ਹੁਣ ਇੱਦਾਂ ਦਾ ਵਿਚਾਲੇ ਬਹੁਤ ਆ ਕਈ।
ਅੱਛਾ।
ਉਹ ਇੱਕ ਇੱਥੇ ਗਾਂਹ ਆ ਹੋਰ, ਫਿਰ ਇੱਕ ਉਹ ਮੂਹਰੇ ਇੱਥੇ ਆ, ਇੱਦਾਂ ਹੀ ਪਏ ਆ ਇਹ।
ਹੂੰ ਹੈ ਤਾਂ ਖਤਰਾ ਹੀ ਹੈ ਇਹ।
ਹੂੰ। ਬਰਸਾਤਾਂ ਆ, ਜਦੋਂ ਪਾਣੀ ਆਇਆ ਪਿੱਛੇ ਇਹ ਪਿਛਲੇ ਸਾਲ ਸਾਰਾ ਹੀ ਭਰ ਗਿਆ ਸੀਗਾ ਆਲੇ ਦੁਆਲੇ। ਇਹ ਪੂਰਾ ਫੁੱਲ ਸੀਗਾ ਇਹ।
ਆ ਉਦੋਂ ਕਿੰਨਾ ਔਖਾ ਸੀ ਹੈਂ। ਹੂੰ।
ਆਹੀ ਏਰੀਆ ਬਚਿਆ ਵਾ ਸੀਗਾ ਇੰਨਾ ਕੁ ਆਹ ਲੰਗੜੋਏ ਤੋਂ ਲੈ ਕੇ ਤਕਰੀਬਨ ਇੱਥੇ ਮੰਦਰ ਤੱਕ ਹੀ ਸੀਗਾ ਬਚਾ, ਬਾਕੀ ਸਾਰਾ ਪਾਣੀ।
ਹੂੰ ਇਹ ਫੁੱਲ ਹੋ ਗਿਆ ਸੀ ਜਦੋਂ ਪਿੱਛੇ ਜਿਹੇ ਹੜ੍ਹ ਆਏ ਆ।
ਹੂੰ। ਹਾਂ, ਪਿੱਛੇ ਹੜ੍ਹ ਆਏ ਤੇ
ਇਹ ਹੜ੍ਹ ਇਹ ਫੁੱਲ ਹੋ ਗਿਆ ਸੀ, ਫਿਰ ਅੰਦਰ ਹੀ ਸੁੱਕ ਗਿਆ ਪਾਣੀ।
ਅੰਦਰ ਹੀ ਆਪੇ ਹੌਲੀ ਹੌਲੀ ਪੀ ਗਿਆ ਸਾਰਾ।
ਇਹ ਟੋਕਰੀ ਨਾਲ ਲਾਓ ਮਾੜੀ ਜੀ, ਜੇ ਅਸੀਂ ਪਾਸੇ ਹੋਈਏ ਮਾੜਾ ਜਿਹਾ। ਇਸ ਬੇਜ਼ੁਬਾਨ ਕੁੱਤੇ ਦੀ ਮਦਦ ਕਿਸ ਤਰੀਕੇ ਕਰੀ ਜਾਵੇ, ਅਸੀਂ ਇਸ ਬਾਰੇ ਵਿਚਾਰ ਵਟਾਂਦਰਾ ਹੀ ਕਰ ਰਹੇ ਸੀਗੇ। ਪ੍ਰਸ਼ਾਸਨ ਤੱਕ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕਰਦੇ ਸੀਗੇ ਕਿ ਇੰਨੇ ਨੂੰ ਦੋ ਨੌਜਵਾਨ ਉੱਥੇ ਪਹੁੰਚਦੇ ਜਿਹੜੇ ਆਪਣੀ ਤਕਨੀਕ ਨਾਲ, ਆਪਣੀ ਸੂਝ-ਬੂਝ ਨਾਲ ਇਸ ਕੁੱਤੇ ਨੂੰ ਜਿਹੜਾ ਡੂੰਘੇ ਖੂਹ ਚੋਂ ਬਾਹਰ ਕੱਢਣ ਵਿੱਚ ਕਾਮਯਾਬ ਹੁੰਦੇ ਆ। ਇਹ ਡੌਗ ਜਿਹੜਾ ਆ ਖੂਹ ਤੋਂ ਬਾਹਰ ਆ ਜਾਂਦਾ ਤੇ ਇਸ ਦੀ ਜਾਨ ਬਚਾਈ ਜਾਂਦੀ ਆ। ਦੇ ਹਾ ਸ਼ਰਾ, ਚੱਲ ਚੱਲ, ਪੂਰੀ ਜਾਨ ਲਾ ਕੇ ਮਿੰਟਾਂ ਸਕਿੰਟਾਂ ਵਿੱਚ ਇਹ ਕੁੱਤੇ ਨੂੰ ਬਾਹਰ ਕੱਢ ਲੈਂਦੇ ਆ ਔਰ ਉਸ ਨੂੰ ਪਿਆਰ ਨਾਲ ਪਰੋਸਿਆ ਵੀ ਜਾਂਦਾ ਤੇ ਉਸ ਦੀ ਜਾਨ ਬਚਾਈ ਜਾਂਦੀ ਹੈ। ਔਰ ਕਾਫੀ ਡਰਿਆ ਸਹਿਮਿਆ ਹੋਇਆ ਇਹ ਕੁੱਤਾ ਲੱਗ ਰਿਹਾ ਸੀ, ਲੇਕਿਨ ਨੌਜਵਾਨਾਂ ਦੀ ਸ਼ਲਾਘਾ ਕਰਦੇ ਆ ਜਿਨ੍ਹਾਂ ਨੇ ਆਪਣੀ ਸੂਝ-ਬੂਝ ਤੇ ਤਕਨੀਕ ਨਾਲ ਇਸ ਦੀ ਜਾਨ ਬਚਾਈ ਹੈ। ਬਹੁਤ ਧੰਨਵਾਦ ਵੀਰਾਂ ਦਾ।